ਓ ਮਾਰੀਆਂ ਨੇ ਵਾਜਾਂ ਵਿੱਚ ਦਰਬਾਰ ਦੇ, ਰੱਖ ਲੈ ਜੇ ਆਉਂਦੀ ਭਾਵੇਂ ਜਾਨੋਂ ਮਾਰ ਦੇ।
ਓ ਮਾਰੀਆਂ ਨੇ ਵਾਜਾਂ ਵਿੱਚ ਦਰਬਾਰ ਦੇ, ਰੱਖ ਲੈ ਜੇ ਆਉਂਦੀ ਭਾਵੇਂ ਜਾਨੋਂ ਮਾਰ ਦੇ।
ਓ ਮਾਰੀਆਂ ਨੇ ਵਾਜਾਂ ਵਿੱਚ ਦਰਬਾਰ ਦੇ, ਰੱਖ ਲੈ ਜੇ ਆਉਂਦੀ ਭਾਵੇਂ ਜਾਨੋਂ ਮਾਰ ਦੇ।
ਓ ਮਾਰੀਆਂ ਨੇ ਵਾਜਾਂ ਵਿੱਚ ਦਰਬਾਰ ਦੇ, ਰੱਖ ਲੈ ਜੇ ਆਉਂਦੀ ਭਾਵੇਂ ਜਾਨੋਂ ਮਾਰ ਦੇ।
ਓ ਮਿਹਰ ਦੀ ਮਸਾਣੀ ਤੇਰੇ ਨਾਲ ਰਹਿੰਦੀ ਆ ਵੇ ਬੁੱਲੇ ਮਾਰ ਲੈਂਦੀ ਆ।
ਓਏ ਕਿਹੜੇ ਬਾਬਾ ਕੋਟਲਾ ਤੇ ਮਾਰ ਪੈਂਦੀ ਆ, ਕਿਹੜੇ ਬਾਬਾ ਕੋਟਲਾ ਤੇ ਮਾਰ ਪੈਂਦੀ ਆ।
ਕਿਹੜੇ ਬਾਬਾ ਕੋਟਲਾ ਤੇ ਮਾਰ ਪੈਂਦੀ ਆ। ਓ ਪਾਉਣ ਤੇਰੀ ਚੱਲੇ ਚੱਲਣਾ ਹਨੇਰੀਆਂ, ਹੋਈ ਜਾਣੇ ਗੱਲਾਂ ਤੇਰੀਆਂ ਤੇ ਮੇਰੀਆਂ।
ਪਾਉਣ ਤੇਰੀ ਚੱਲੇ ਚੱਲਣਾ ਹਨੇਰੀਆਂ, ਹੋਈ ਜਾਣ ਗੱਲਾਂ ਤੇਰੀਆਂ ਤੇ ਮੇਰੀਆਂ।
ਓ ਪਾਉਣ ਤੇਰੀ ਚੱਲੇ ਚੱਲਣਾ ਹਨੇਰੀਆਂ, ਹੋਈ ਜਾਣੇ ਗੱਲਾਂ ਤੇਰੀਆਂ ਤੇ ਮੇਰੀਆਂ।
ਓ ਹੋਈ ਜਾਣ ਗੱਲਾਂ ਤੇਰੀਆਂ ਤੇ ਮੇਰੀਆਂ, ਹੋਈ ਜਾਣ ਗੱਲਾਂ ਤੇਰੀਆਂ ਤੇ ਮੇਰੀਆਂ।
ਓ ਪਾਉਣ ਤੇਰੀ ਹਾਂਜੀ ਹਲਾਰੇ ਲੈਂਦੀ ਆ, ਹਲਾਰੇ ਲੈਂਦੀ ਆ। ਕਿਹੜੇ ਬਾਬਾ ਕੋਟਲਾ ਤੇ ਮਾਰ ਪੈਂਦੀ ਆ,
ਕਿਹੜੇ ਬਾਬਾ ਕੋਟਲਾ ਤੇ ਮਾਰ ਪੈਂਦੀ ਆ,
ਕਿਹੜੇ ਬਾਬਾ ਕੋਟਲਾ ਤੇ ਮਾਰ ਪੈਂਦੀ ਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਸਦਾ ਹੀ।
ਫਿਰ ਕਹ ਮੇਰੇ ਕੋਟਲੇ ਵਾਲੇ ਬਾਪੂ ਦੀ।
ਸਦਾ ਹੀ ਜੈ।
ਫਿਰ ਕਹ ਮਾਂ ਮਸਾਣੀ ਰਾਣੀ ਦੀ।
ਸਦਾ ਹੀ ਜੈ ਬਾਬਾ।
ਫਿਰ ਕਹ ਮਾਂ ਸ਼ਾਮਪੁਰ ਰਾਣੀ ਦੀ।
ਸਦਾ ਹੀ।
ਫਿਰ ਕਹ ਮੇਰੇ ਗੱਦੀ ਵਾਲੇ ਬਜ਼ੁਰਗਾਂ ਦੀ।
ਸਦਾ ਹੀ।
ਗੱਜ ਕੇ ਕਹ ਮੇਰੇ ਗੁਰੂ ਸਾਈਂ ਦੀ।
ਸਦਾ ਹੀ।
ਫਿਰ ਕਹ ਮੇਰੇ ਮਾਤਾ ਪਿਤਾ ਦੀ।
ਸਦਾ ਹੀ ਜੈ ਬਾਬਾ।
ਫਿਰ ਕਹ ਲਾਲਾਂ ਵਾਲੇ ਪੀਰ ਦੀ।
ਸਦਾ ਹੀ ਜੈ ਬਾਬਾ।
ਬਾਬੇ ਭੈਰੋ ਛੜੀਏ ਦੀ।
ਸਦਾ ਹੀ ਜੈ।
ਬਾਬੂ ਖਾਨ ਢੋਡੇ ਪੀਰ ਦੀ।
ਸਦਾ ਹੀ ਜੈ।
ਬਾਬਾ ਖੇਤਰ ਵਾਲੇ ਮਹਾਰਾਜ ਦੀ।
ਸਦਾ ਹੀ ਜੈ।
ਮਾਂ ਮੈਦਾਨ ਚ ਦੀ ਰਾਣੀ ਦੀ।
ਸਦਾ ਹੀ ਜੈ ਬਾਬਾ।
ਮਾਂ ਕਾਲ ਕਪੜੇ ਵਾਲੇ ਦੀ ਰਾਣੀ ਦੀ।
ਸਦਾ ਹੀ ਜੈ।
ਬਾਬੇ ਕਾਲ ਭੈਰੋਂ ਦੀ।
ਸਦਾ ਹੀ ਜੈ।
ਬਾਬੇ ਵੀਰ ਕੁਰੜੀਏ ਰਾਜੇ ਦੀ।
ਸਦਾ ਹੀ ਜੈ ਬਾਬਾ।
ਬਾਬੇ ਮੀਆਂ ਬੰਨੇ ਦੀ।
ਸਦਾ ਹੀ ਜੈ।
ਭੈਣ ਭਾਗਣ ਜਨਨੀ ਦੀ।
ਸਦਾ ਹੀ ਜੈ ਬਾਬਾ।
ਬਾਬੇ ਪੈਸਾ ਦਾਨੂ ਦੀ।
ਸਦਾ ਹੀ ਜੈ।
ਫਿਰ ਕਹ ਬਾਬੇ ਸੱਜਤ ਕਲਗੇ ਦੀ।
ਸਦਾ ਹੀ ਜੈ।
ਫਿਰ ਕਹ ਮੇਰੇ ਗੁਰੂ ਸਾਈਂ ਦੀ।
ਸਦਾ ਹੀ ਜੈ ਬਾਬਾ।
ਫਿਰ ਕਹ ਮੇਰੇ ਬੰਗਾਲੀ ਸਾਧ ਦੀ।
ਸਦਾ ਹੀ ਜੈ।
ਫਿਰ ਕਹ ਧਰਤੀ ਮਾਤਾ ਦੀ।
ਸਦਾ ਹੀ ਜੈ।
ਨੌ ਨਾਥਾਂ ਦੀ।
ਸਦਾ ਹੀ ਜੈ।
84 ਸਿੱਧਾਂ ਦੀ।
ਸਦਾ ਹੀ ਜੈ।
52 ਵੀਰਾਂ ਦੀ।
ਸਦਾ ਹੀ ਜੈ।
ਢਾਈ ਕਲੰਦਰਾਂ ਦੀ।
ਸਦਾ ਹੀ ਜੈ।
2200 ਖਵਾਜਾ ਦੀ।
ਸਦਾ ਹੀ ਜੈ।
2300 ਕੁਤਬ ਦੀ।
ਸਦਾ ਹੀ ਜੈ ਬਾਬਾ।
24,000 ਪੀਰ ਪੈਗੰਬਰ ਦੀ।
ਸਦਾ ਹੀ ਜੈ।
33 ਕਰੋੜ ਦੇਵੀ ਦੇਵਤੇ ਦੀ।
ਸਦਾ ਹੀ ਜੈ।
ਰੱਬ ਵਰਗੇ ਸਾਜੀਆਂ ਨਵਾਜੀਆਂ ਦੀ।
ਸਦਾ ਹੀ ਜੈ।
ਇਹਦੇ ਵਰਗੀ ਸਾਧ ਸੰਗਤ ਦੀ।
ਸਦਾ ਹੀ ਜੈ ਬਾਬਾ।
ਫਿਰ ਕਹ ਇਸ ਨਗਰ ਖੇੜੇ ਦੀ।
ਸਦਾ ਹੀ ਜੈ।
ਫਿਰ ਕਹ ਬਾਪੂ ਜਵਾਹਰ ਸ਼ਾਹ ਦੀ।
ਸਦਾ ਹੀ ਜੈ।
ਫਿਰ ਕੇ ਬਾਪੂ ਜਵਾਹਰ ਸ਼ਾਹ ਦੀ।
ਸਦਾ ਹੀ ਜੈ।
ਫਿਰ ਕਹ ਇਸ ਗੱਦੀ ਵਾਲੇ ਬਜ਼ੁਰਗਾਂ ਦੀ।
ਸਦਾ ਹੀ ਜੈ।
ਇਸ ਗੱਦੀ ਦੇ ਭਾਗ ਦੀ, ਫਿਰ ਕੋ ਧਰਤੀ ਮਾਤਾ ਦੀ, ਨੌ ਨਾਥਾਂ ਦੀ, 84 ਸਿੱਧਾਂ ਦੀ, 52 ਵੀਰਾਂ ਦੀ, 2.5 ਕਲੰਦਰਾਂ ਦੀ, 2200 ਖਵਾਜਾ ਦੀ, 2300 ਕੁਤਬ ਦੀ, 24,000 ਪੀਰ ਪੈਗੰਬਰ ਦੀ, 33 ਕਰੋੜ ਦੇਵੀ ਦੇਵਤੇ ਦੀ, ਰੱਬ ਵਰਗੇ ਸਾਜੇ ਨਿਵਾਜਿਆਂ ਦੀ, ਰੱਬ ਵਰਗੀ ਸਾਧ ਸੰਗਤ ਦੀ, ਪਹੁੰਚੇ ਰੱਬ ਵਰਗੇ ਫਕੀਰਾਂ ਦੀ, ਫਿਰ ਕੋ ਸੱਤੇ ਬੀਬੜੀਆਂ ਦੀ, ਤੇ ਬਾਬਾ ਧਿਆਨਦਾਸ ਮਹਾਰਾਜ ਦੀ, ਸਰਵ ਕ੍ਰਿਸ਼ਨ ਦਾਸ ਮਹਾਰਾਜ ਦੀ, ਮੇਰੇ ਕੁਟੀਆ ਵਾਲੇ ਸੰਤ ਬਾਬਾ ਸੋਹਣ
ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ।
ਸਦਾ ਹੀ ਜੈ ਬਾਬਾ।
ਸਦਾ ਹੀ ਜੈ ਬਾਬਾ।
ਰਾਮਦਾਸ ਮਹਾਰਾਜ ਦੀ, ਦਿਆਲ ਦਾਸ ਮਹਾਰਾਜ ਦੀ,
ਸਦਾ ਹੀ ਜੈ ਬਾਬਾ। ਧੰਨ
ਸਦਾ ਹੀ ਜੈ ਬਾਬਾ।
ਕੁਮਾਰ ਨਾਥ ਦੀ, ਫਿਰ ਕੇ ਬਾਪੂ ਫਕੀਰੀਏ ਦੀ, ਫਿਰ ਕੇ ਹੀਰੋ ਝਾਲੀ ਵਾਲੇ ਸੰਤਾਂ ਦੀ,
ਸਦਾ ਹੀ ਜੈ। ਸਦਾ ਹੀ ਜੈ ਬਾਬਾ।
ਸ਼ੁਕਰ ਬਾਬਾ ਇਸ ਘੜੀ।
ਫਿਰ ਕੇ ਸ਼ੇਖੂ ਵਾਲੇ ਸੰਤਾਂ ਦੀ, ਫਿਰ ਕੇ ਬੋਰੇ ਵਾਲੇ ਸੰਤਾਂ ਦੀ, ਮੇਰੀਆਂ ਜੀਤੇ ਵਾਲੀਆਂ ਸਰਕਾਰਾਂ ਦੀ, ਮੇਰੀਆਂ ਨਕੋਦਰ ਵਾਲੀਆਂ ਸਰਕਾਰਾਂ ਦੀ,
ਸਦਾ ਹੀ ਜੈ ਬਾਬਾ। ਧੰਨ ਬਾਬਾ। ਧੰਨ ਬਾਬਾ।
ਸਦਾ ਹੀ ਜੈ ਬਾਬਾ।
ਫੇਰ ਗੱਜ ਕੇ ਸਮਾਧ ਭਾਈ ਵਾਲੇ ਬਜ਼ੁਰਗਾਂ ਟਰੋਲੀ ਭਾਈ ਵਾਲੇ ਬਜ਼ੁਰਗਾਂ ਦੀ, ਟਰੋਲੀ ਭਾਈ ਵਾਲੇ ਬਜ਼ੁਰਗਾਂ ਦੀ,
ਸਦਾ ਹੀ ਜੈ। ਸਦਾ ਹੀ ਜੈ।
ਸਦਾ ਹੀ ਜੈ ਬਾਬਾ।
ਫਿਰ ਕੇ ਮੇਰੇ ਬੁੱਟਰਾਂ ਵਾਲੇ ਸਾਧ ਦੀ, ਫਿਰ ਕੇ ਮੇਰੇ ਕੌਣੀ ਵਾਲੇ ਸਾਧ ਦੀ, ਫਿਰ ਕਿਆ ਸੁਣਿਆ?
ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ।
ਮੇਰੇ ਮਾਲਕ ਦਾ ਕੀ ਕਹਿੰਦਾ ਬਾਬਾ, ਅੱਜ ਦੀ ਘੜੀ, ਅੱਜ ਦਾ ਟਾਈਮ, ਜਿੰਨੀ ਸੰਗਤ ਮੇਰੇ ਮਾਲਕ ਦੇ ਦਰਬਾਰ ਵਿੱਚ ਬੈਠੀ ਆ, ਭਾਈ ਚੌਂਕੀ ਸਭ ਦਾ ਹੀ ਮਨਜ਼ੂਰ ਹੈ।
ਧੰਨ ਬਾਬਾ। ਧੰਨ ਬਾਬਾ।
ਮਾਲਕ ਦਾ ਦੁੱਧ ਤੇ ਪੁੱਤਾਂ ਨੂੰ ਪੁੱਤ।
ਧੰਨ ਬਾਬਾ।
ਜਿਹਨੂੰ ਮੇਰੇ ਸਾਈਆਂ ਤੇ ਸਿਦਕ, ਯਕੀਨ ਤੇ ਭਰੋਸਾ।
ਸ਼ੁਕਰ ਬਾਬਾ।
ਜੋ ਸਿਦਕ ਨਾਲ ਬੈਠਾ, ਯਕੀਨ ਨਾਲ ਬੈਠਾ, ਕਹਿੰਦਾ ਬਾਬਾ ਐਂ ਤਰ ਗਿਆ ਜਿਵੇਂ ਪਾਣੀ ਤੇ ਗੁਲਾਬ ਦਾ ਫੁੱਲ ਤਰ ਗਿਆ।
ਸ਼ੁਕਰ ਬਾਬਾ।
ਪਰ ਕੀ ਦੋ ਬੰਦਾ ਬੇੜਾ ਪਾਰ ਨਹੀਂ। ਪਹਿਲਾ ਚੁਗਲਖੋਰ ਤੇ ਬੇਈਮਾਨ, ਦੂਜਾ ਸਾਧਨ ਪਰਖਣ ਵਾਲਿਆਂ ਦਾ।
ਧੰਨ ਬਾਬਾ।
ਇੱਥੇ ਢੋਈ ਨਾ ਅਗਲੀ ਦਰਗਾਹ ਢੋਈ। ਮਾਲਕ ਕੀ ਕਹਿੰਦਾ? ਜੋ ਯਕੀਨ ਨਾਲ ਆਇਆ, ਭਰੋਸੇ ਨਾਲ ਆਇਆ, ਸਭ ਨੂੰ ਜੀ ਆਇਆਂ ਨੂੰ, ਸਭ ਦਾ ਕੋਟ ਕੋਟ ਧੰਨਵਾਦ। ਅੱਜ ਕਿਸੇ ਨੂੰ ਪੁੱਛ ਮਿਲੇ ਨਾ ਮਿਲੇ, ਜਿਹੋ ਜਿਹੀ ਭਾਵਨਾ ਲੈ ਕੇ ਆਇਆ, ਉਹੋ ਜਿਹਾ ਫਲ ਲੈ ਕੇ ਜਾਊਗਾ।
ਧੰਨ ਬਾਬਾ।
ਫੇਰ ਗੱਜ ਕੇ ਕਹਿ ਮੇਰੇ ਕੋਟਲੇ ਵਾਲੇ ਬਾਪੂ ਦੀ, ਮਾਂ ਮਸਾਣੀ ਰਾਣੀ ਦੀ, ਫਿਰ ਕਹਿ ਮਾਂ ਸ਼ਾਮਪੁਰ ਰਾਣੀ ਦੀ, ਬਾਗਨਾਥ ਦਰਬਾਰ ਦੀ, ਬਾਬੇ ਹਸਤਬਲੀ ਦੀ, ਫਿਰ ਕਹਿ ਗੁਰੂ ਵਾਲਮੀਕ ਸਵਾਮੀ ਮਹਾਰਾਜ ਦੀ, ਜੋਤੀ ਗੁਰੂ ਪੂਰਨਨਾਥ ਮਹਾਰਾਜ ਦੀ,
ਸਦਾ ਹੀ ਜੈ। ਸਦਾ ਹੀ ਜੈ। ਸਦਾ ਹੀ ਜੈ ਬਾਬਾ। ਸਦਾ ਹੀ ਜੈ। ਸਦਾ ਹੀ ਜੈ।
ਸਦਾ ਹੀ ਜੈ ਬਾਬਾ।
ਸ੍ਰੀ ਸੋਸ਼ਲ ਗਿਆਨਨਾਥ ਮਹਾਰਾਜ ਦੀ, ਸ੍ਰੀ ਦੁਪਹਿਰਨਾਥ ਮਹਾਰਾਜ ਦੀ, ਗੁਰੂ ਗੋਰਖਨਾਥ ਦਰਬਾਰ ਦੀ, ਗੁਰੂ ਬਿਸ਼ੰਬਰਨਾਥ ਦੀ।
ਸਦਾ ਹੀ ਜੈ ਬਾਬਾ। ਸਦਾ ਹੀ ਜੈ ਬਾਬਾ। ਸਦਾ ਜੈ ਬਾਬਾ। ਧੰਨ ਬਾਬਾ।
ਮੁੱਕੇ ਹੋਏ।
ਓ ਪੀਰਾਂ ਦੀ ਖੇਡੇ ਵਿੱਚ ਦੇ,
ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਓ ਵਿੱਚ ਦਰਬਾਰ ਦੇ ਜੀ, ਵਿੱਚ ਦਰਬਾਰ ਦੇ। ਪੱਗਾਂ ਪੀਰਾਂ ਦੀ ਖੇਡੇ, ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ, ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਚਲੋ ਭਾਈ, ਪਹਿਲਾਂ ਪਰਿਵਾਰ ਦੇ ਮੈਂਬਰ ਆ ਜਾਓ ਸਾਰੇ।
ਆਇਓ ਵੀ ਆਇਓ ਕਰਾਂ।
ਚੁੱਪ ਭਾਈ।
ਤੇ ਸਾਈਡ ਜੀ ਤੇ ਹੋ ਜਾਓ ਭਾਈ, ਸਾਰੇ ਇਕੱਠੇ ਹੋ ਜਾਓ।
ਇੱਧਰ ਆ ਜਾਓ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਹੱਕ ਮੇਰੇ ਦਾਤੇ ਦਾ ਕੀ।
ਸਦਾ ਹੀ ਜੈ।
ਕਹਿੰਦਾ ਬਾਬਾ, ਜੋ ਤੰਦ ਫੁੱਲ ਲਾਤਾ ਪੁੱਤ ਓਏ, ਜੋ ਭੰਡਾਰਾ ਕਰਤਾ, ਜੋ ਮੇਰੇ ਬਾਪੂ ਦਾ ਜਸ ਪਾਠ ਹੋ ਗਿਆ, ਮੇਰੇ ਬਾਪੂ ਨੇ ਆਪਣੀ ਕਚਹਿਰੀ ਵਿੱਚ ਕਬੂਲ ਕਰ ਲਿਆ। ਸੁਣਿਆ ਤੇਰੇ ਦਾਣੇ ਦਾਣੇ ਤੇ ਮੋਹਰ ਲੱਗ ਗਈ। ਕਹਿੰਦਾ ਬਾਬਾ, ਤੇਰੇ ਨਾਂ ਦੇ ਡੰਕੇ ਖੜਕ ਗਏ, ਖੜਕ ਗਏ ਬਾਪੂ ਦੇ ਦਰਬਾਰ ਦੇ ਵਿੱਚ। ਇੱਥੇ 10 ਗੁਣਾ, ਮੇਰੇ ਮਾਲਕ ਦੀ ਕਚਹਿਰੀ ਵਿੱਚ 70 ਗੁਣਾ ਹਰਾ ਹੋ ਗਿਆ। ਠੀਕ ਹੈ। ਕਹਿੰਦਾ ਬਾਬਾ, ਜਿਹੜਾ ਭੰਡਾਰਾ ਕੀਤਾ, ਕਹਿੰਦਾ ਆਏਂ ਕੀਤਾ ਜਿਵੇਂ ਸੁੱਤਿਆਂ ਪਏ ਨੇ ਅੱਖ ਪੱਟ ਕੇ ਉਹਦੇ ਨਾਲ ਕੰਮ ਕਰਨਾ। ਬੋਲੋ ਪੁੱਤ ਓਏ, ਹਨਾ? ਹੁਣ ਗੁੱਸਾ ਤਾਂ ਨਹੀਂ ਕਰਦਾ? ਬਾਬੇ ਦਰਬਾਰ ਤੇ ਖੜਾ।
ਹਾਂਜੀ।
ਮੈਂ ਉਹ ਗੱਲ ਕਰਦਾ ਜਿਹੜੀ ਨਾ ਹੋਈ ਹੋਵੇ, ਤੈਨੂੰ ਪਤਾ ਮੇਰੀ ਆਦਤ ਦਾ।
ਨਹੀਂ ਜੀ, ਸਹੀ ਗੱਲ ਹੈ।
ਇਹ ਭੰਡਾਰਾ ਗੁੱਸੇ 'ਚ ਕਰਾਇਆ ਹੈਂ? ਕਾ ਅੜੀ 'ਚ ਕਰਾਇਆ? ਕਾ ਬੋਲੋ ਓਏ।
ਓ ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ। ਓਏ ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਓ ਵਿੱਚ ਦਰਬਾਰ ਦੇ ਜੀ, ਵਿੱਚ ਦਰਬਾਰ ਦੇ। ਪੱਗਾਂ ਪੀਰਾਂ ਦੀ ਖੇਡੇ, ਪੱਗਾਂ ਪੀਰਾਂ ਦੀ ਖੇਡੇ ਵਿੱਚ ਦਰਬਾਰ ਦੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਬਾ, ਭੰਡਾਰਾ ਕਿਉਂ ਕਰਾਇਆ? ਵੇਖ, ਮੈਂ ਪਹਿਲਾਂ ਕਿਹਾ ਵੀ ਮੈਂ ਕੋਈ ਗੱਲ ਤੁਹਾਡੇ ਨਾਲ ਕੀਤੀ ਨਹੀਂ। ਜਦੋਂ ਦਾ ਆਇਆ ਮੈਂ ਮਸਤ ਹੋ ਕੇ ਸੌਂ ਗਿਆ, ਬਹੁਤ ਦਿਨਾਂ ਦਾ ਨਿੰਦਰਾ ਸੀ ਮੈਨੂੰ। ਕਹਿੰਦਾ ਬਾਬਾ, ਗੱਲ ਅਣਖਾਂ ਤੇ ਆ ਗਈ। ਬੋਲ। ਘਰੇ ਦੱਸਿਆ ਨਹੀਂ, ਕਹਿੰਦਾ ਕੱਲਾ ਰੋਇਆ ਵੀ ਆ। ਬੋਲ। ਹੈਂ? ਗੱਲ ਅਣਖਾਂ ਤੇ ਆ ਗਈ। ਕਹਿੰਦਾ ਬਾਬਾ, ਬੋਲੀ ਵੱਜ ਗਈ। ਹੈਂ? ਗੁਰੂ ਤਾਂ ਗੱਲ ਲੁਕਾਉਣੀ ਨਹੀਂ ਚਾਹੀਦੀ, ਪਰ ਰਾਮ ਨਿਆਣਾ ਨਹੀਂ, ਸਭ ਦੇ ਦਿਲ ਦੀਆਂ ਜਾਣਦਾ ਹੈ। ਖਾਸ ਤੇ ਰਾਮ ਉਹ ਜਿਹੜਾ ਸਲਵਾਰ ਪਾਉਂਦਾ। ਹਾਂ, ਕਹਿ।
ਆਓ ਜੀ। ਰਾਜਪੁਰੇ ਦੇ ਡੂੰਘੇ ਸੱਜਣਾ ਪਾਈਆਂ ਏ ਸਲਵਾਰਾਂ।
ਰਾਜ ਬੜੇ ਨੇ ਡੂੰਘੇ ਸੱਜਣਾ ਪਾਈਆਂ ਏ ਸਲਵਾਰਾਂ ਦੇ।
ਰਾਜ ਬੜੇ ਨੇ ਡੂੰਘੇ ਸੱਜਣਾ ਪਾਈਆਂ ਏ ਸਲਵਾਰਾਂ ਦੇ।
ਓਏ ਮੁੰਡਾ ਕੁਛ ਮਾਈਕ 'ਚ ਬੋਲਣਾ, ਬੋਲਣ ਦਾ ਹੱਕ ਤਾਂ ਨਹੀਂ ਬਣਦਾ। ਬੋਲਣ ਤੋਂ ਪਹਿਲਾਂ ਮਾਫੀ ਚਾਹੁੰਦਾ ਸਾਰੀ ਸੰਗਤ ਤੋਂ। ਗੱਦੀ ਚੁਕਾਈ ਆ ਬਾਬੇ ਰਾਜ ਗਿੱਲ ਨੇ ਤੇ ਮਾਈਕ 'ਚ ਹੋਕਾ ਦੇ ਕੇ ਚੱਲਿਆ। ਜੇ ਕਿਸੇ ਨੂੰ ਕੋਈ ਵਹਿਮ ਹੈ ਜਾਂ ਕਿਸੇ ਨੇ ਕੁਛ ਪੁੱਛਣਾ ਤਾਂ ਹੁਣ ਖੜਾ ਪਤੰਦਰ, ਜਿਹੜਾ ਮਰਜ਼ੀ ਪੁੱਛ ਲਿਆ ਕੇ। ਮੈਂ ਦੱਸਦਾ ਕੀ ਖੇਡਦਾ ਇਹਨਾਂ ਤੇ। ਕੀ ਕਹਿੰਦਾ, ਜਨਾਨੀ ਦਾ ਸਾਧ ਨਹੀਂ ਚੱਲਦਾ? ਹੈਂ? ਸੱਪ, ਸਾਧ ਤੇ ਬਾਜ ਤਿੰਨੇ ਇੱਕ ਚੀਜ਼ ਹੁੰਦੀ ਆ ਨਾ? ਕਿਉਂ ਮਾਲਕ, ਬੰਦਾ ਵਿੱਚ ਬੈਠਾ, ਮੈਂ ਨਹੀਂ ਡਰਦਾ ਕਿਸੇ ਤੋਂ।
ਕਹਿੰਦੇ ਆ ਬਾਬਾ, ਇੱਥੇ ਵੇਖ ਕੇ ਇੱਥੇ ਕਹਿ
ਚੱਲ ਗਏ ਬਾਪੂ।
ਸੱਪ, ਸਾਧ ਤੇ ਬਾਜ ਤਿੰਨਾਂ ਦੀ ਕੈਟਾਗਰੀ ਇੱਕ ਹੁੰਦੀ ਆ। ਕਹੋ ਸੱਪ ਬੁੜ੍ਹੀ ਤੇ ਲੜਦਾ ਨਹੀਂ?
ਸਹੀ ਗੱਲ ਆ।
ਬੋਲੋ, ਹੈਂ? ਲੜਦਾ ਨਹੀਂ ਸੱਪ ਬੁੜ੍ਹੀ ਦੇ?
ਲੜਦਾ।
ਲੜਦਾ, ਲੜਦਾ।
ਦੂਜੇ ਨੰਬਰ ਤੇ ਬਾਜ। ਦਰਖਤ ਆ ਗਏ ਮਰਦ ਪਿੱਪਲ, ਬੋਹੜ, ਸਫੈਦਾ, ਤੇ ਜਨਾਨੀ ਆ ਗਏ ਨਿੰਮ, ਟਾਹਲੀ। ਕਹੋ ਜਿਹੜਾ ਬਾਜ ਆ ਨਿੰਮ ਤੇ ਨਹੀਂ ਬਹਿੰਦਾ? ਹੈਂ? ਤੇ ਜੇ ਇਹ ਦੋਵੇਂ ਜਨਾਨੀ ਜਾਤ ਨਾਲ ਕੰਟੈਕਟ ਕਰ ਸਕਦੇ ਤਾਂ ਸਾਧ ਨੂੰ ਕੀ ਹੋਇਆ? ਆਤਮਾ ਦਾ ਮੇਲ ਪ੍ਰਮਾਤਮਾ ਨਾਲ ਆ। ਜਾਤਾਂ ਤਾਂ ਤਿੰਨ ਹੀ ਆ। ਮੈਂ ਕਿਹਾ ਢਾਈ ਕਲੰਦਰਾਂ ਦੀ ਜਾ, ਪਤਾ ਕਿਹਨੂੰ ਢਾਈ ਕਲੰਦਰ ਕਿਹੜੇ ਹੁੰਦੇ ਆ? ਪਤਾ ਪਤਾ ਓਏ? ਹੈਂ? ਢਾਈ ਕਲੰਦਰ ਕੀ ਹੁੰਦੇ ਆ? ਹਾਂ, ਤੀਜਾ ਮਹੰਤ। ਇਹ ਆ ਢਾਈ ਕਲੰਦਰ, ਮਨ ਮੰਦਰ ਤਨ ਵੇਸ ਕਲੰਦਰ। ਚੱਕ ਦੇ ਵਹਿਮ ਮੂੰਹ ਪੁੱਤ। ਜੇ ਤੇਰੇ ਤੋਂ ਕੁਛ ਨਾ ਹੁੰਦਾ ਤਾਂ ਬਾਬਾ ਰਾਜ ਗਿੱਲ ਬਾਂਹ ਹੀ ਨਹੀਂ ਫੜਦਾ ਛੇਤੀ ਕਿਤੇ ਕਿਸੇ ਦੀ।
ਸਹੀ ਗੱਲ ਆ।
ਲੋਕ ਤਾਂ ਗੁਰੂ ਪਰਖ ਕੇ ਬੁਲਾਉਂਦੇ ਆ, ਪਰ ਚੇਲਾ ਪਰਖ ਕੇ ਬੁਲਾਉਂਦੇ, ਵਿੱਚ ਕੁਛ ਹੈਗਾ ਕਿ ਨਹੀਂ। ਠੀਕ ਹੈ, ਅੱਜ ਦਾ ਭੰਡਾਰਾ ਮਨਜ਼ੂਰ? ਲੈ ਸੁਣ ਮੇਰੀ ਗੱਲ, ਅੱਜ ਤੋਂ ਬਾਅਦ ਤੇਰੇ ਨਾਲ ਵਾਅਦਾ ਕਰਕੇ ਚੱਲਿਆ, ਕਹਿੰਦਾ ਬਾਬਾ ਸੰਗਤ ਤੌਰ ਤੇ ਥੱਕੂੰਗਾ ਅੱਜ ਤੋਂ ਬਾਅਦ, ਪਹਿਰਾ ਇਹੋ ਜਿਹਾ ਲਾ ਕੇ ਜਾਊਂਗਾ। ਠੀਕ ਹੈ, ਜਿਹੜੇ ਕੰਮ ਨੂੰ ਹੱਥ ਪਾਏਂਗੀ ਪੁੱਤ ਓਏ, ਖੱਬੇ ਹੱਥ ਨਾਲ ਪੰਜ ਪਤਾਸੇ ਲਾ ਦੀਂ, ਕਹਿੰਦਾ ਜਾ ਮਰੇ ਚ ਜਾਨ ਪਾ ਦੇਗੀ ਪੰਜ ਪਤਾਸੇ ਨਾਲ। ਇਹ ਤਾਂ ਲਾ ਕੇ ਜਾਊਂਗਾ ਅੱਜ। ਆ ਗਈ ਸਮਝ ਗੱਲ? ਬੋਲੋ।
ਆ ਗਈ ਬਾਬਾ।
ਅੱਜ ਭੰਡਾਰਾ ਤੰਗ ਹੋ ਕੇ ਕੀਤਾ ਨਾ, ਜਾ ਠੀਕ ਤੀਨੇ ਮਹੀਨੇ ਫੇਰ ਆਪਣਾ ਭੰਡਾਰਾ, ਅੱਜ ਤੋਂ 3 ਮਹੀਨਿਆਂ ਨੂੰ।
ਤੇ ਚੀਜ਼ ਇੱਕ ਘਰੇ ਬਣੂਗੀ, ਬਾਹਰ ਚ ਖੜੀ ਹੋਊਗੀ, ਫਿਰ ਭੰਡਾਰਾ ਲਾਊਂਗਾ। ਦਿਨ ਗਿਣ ਲਾ 3 ਮਹੀਨੇ।
ਧੰਨ ਆ ਬਾਬਾ।
ਇੱਕ ਚੀਜ਼ ਇੱਥੇ ਵਧਾ ਕੇ ਫੇਰ ਭੰਡਾਰਾ ਲਾਊਂਗਾ, ਉਹਦੀ ਖੁਸ਼ੀ ਚ ਲਾਊਂਗਾ।
ਨਹੀਂ ਨਹੀਂ ਬਾਪੂ, ਖੁਸ਼ੀ ਹੋ ਜਾਵੇ।
ਠੀਕ ਹੈ? 11:45 25, ਡਰਨਾ ਡਰਨਾ ਨਹੀਂ ਕਿਸੇ ਤੋਂ।
ਠੀਕ ਹੈ ਬਾਬਾ।
ਇੱਕ ਤਾਂ ਹੁੰਦਾ ਹਾਥੀ, ਲੋਕ ਕਹਿੰਦੇ ਹਾਥੀ ਨਾਲ ਵਾ, ਕਹਿੰਦੇ ਹਾਥੀ ਨਾਲ ਯਾਰੀ ਲਾ ਕੇ ਬਾਹਰ ਭੀੜ ਰੱਖਣੇ। ਇੱਥੇ ਸਾਨ ਨਾਲ ਤੁਸੀਂ ਆਹੋ ਲਾਈ ਵੀ ਆ ਆੜੀ ਆਪਦੀ। ਪੰਜਾਬ ਦੇ ਚੇਲਿਆਂ ਦੀ ਪੂਛ ਚਕਾ ਕੇ ਕੰਨ ਨਾਲ ਲਵਾਈ ਵੀ ਹੈ ਮੇਰੀ। ਆ ਗਈ ਸਮਝ ਗੱਲ? ਤਾਂ ਦੱਸੂਗਾ ਤੈਨੂੰ 3 ਮਹੀਨਿਆਂ ਨੂੰ ਕੀ ਫਿੱਟ ਕਰਕੇ ਗਿਆ ਸੀਗਾ। ਜਾਂ ਚੜ੍ਹ ਕੇ ਤੇ ਇਹੋ ਜਿਹਾ ਗੇੜਾ ਪਊਗਾ, ਯਾਦ ਕਰੇਂਗੀ।
ਤਾੜੀ ਮਾਰ ਦਿਓ ਭਾਈ ਸਾਰੀ ਸੰਗਤ।
ਉਹਦੀ ਮਾਂ ਦੀ ਜਾਇ, ਕੋਈ ਗੱਲ ਕਰਕੇ 3 ਦਿਨ ਮੰਨ ਕੇ ਵਿਖਾ ਦੇ ਇਸ ਤੋਂ ਬਾਅਦ। ਉਹ ਮੈਨੂੰ ਪਤਾ ਮੈਂ ਕੀ ਫਿੱਟ ਕਰਕੇ ਜਾਣਾ ਅੱਜ ਇੱਥੇ। ਕਰਕੇ ਕੀ ਜਾਊਂਗਾ ਜਦੋਂ ਮੈਂ ਫਿੱਟ ਕਰਤਾ ਉਹਦਾ। ਆ ਗਈ ਸਮਝ ਗੱਲ? ਬੋਲੀ ਤੁਹਾਨੂੰ ਨਹੀਂ ਵੱਜੀ, ਮੈਨੂੰ ਉੱਥੇ ਬੈਠੇ ਨੂੰ ਵੱਜ ਗਈ ਸੀ। ਬੋਲੋ, ਕੋਈ ਗੱਲ ਹੋਈ ਤਾਂ ਨਹੀਂ ਆਪਣੀ? ਕਹਿੰਦਾ ਬਾਬਾ ਭਰੀ ਪੰਚਾਇਤ ਚ ਵੱਜੀ। ਬੋਲੋ।
ਤੂੰ ਕਾਹਦੇ ਹੱਥ ਰੋਂਦੀ ਆ?
ਰੋ ਨਾ, ਇਹ ਰੋ ਕੇ ਫਕੀਰੀਆਂ ਨਹੀਂ ਹੁੰਦੀਆਂ।
ਸਹੀ ਗੱਲ ਆ।
ਇਹ ਤਾਂ ਹੱਥ ਛੇ ਲੀਟਰ ਦਾ ਰੱਖਣਾ ਪੈਂਦਾ ਐਸੇ ਬੰਦੇ ਦੇ ਮਗਰ।
ਤੇਰੇ ਮਗਰ ਨਾ ਬੋਲੇ।
ਗੱਲ ਚੱਲੀ ਜਾਂਦਾ ਹਨਾ।
ਮੁੰਡਾ ਬਣਾਈ ਜਾਂਦਾ।
ਰੋਕ।
ਬਣਾਈ ਜਾਂਦਾ।